ਹਾਂਜੀ, YouTube ਵਾਲਿਓ, ਕੀ ਹਾਲ ਚਾਲ ਆ ਤੁਹਾਡਾ? ਕੰਬਾਈਨ ਵਾਲੇ ਪੇਜ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤੇ ਪੰਜਾਬ ਦੇ ਵਿੱਚ ਕੰਬਾਈਨਾਂ ਦਾ ਜਿਹੜਾ ਸੀਜ਼ਨ ਆ, ਉਹ ਚੱਲਣ ਵਾਲਾ ਆ ਤੇ ਉਹਦੀ ਤਿਆਰੀ ਕਰਦੇ ਪਏ ਆ। ਤੇ ਆਹ ਦੇਖੋ, ਸਟਿੱਪ ਝੰਡ ਰਹੇ ਆ ਆਪਾਂ। ਆਹ ਜੱਗਾ ਮਾਮਾ ਨੇ ਸਾਡਾ, ਸਟਿੱਪ ਝੰਡ ਰਹੇ ਆ ਨਵੇਂ ਬਲੇਡ ਕਣਕ ਦੀ।
ਐਮਪੀ ਦਾ ਡਰਾਈਵਰ ਹੈ।
ਬੰਦਾ ਇਹ ਸਾਡੇ ਨਾਲ ਬਹੁਤ ਪੁਰਾਣਾ ਚੱਲ ਰਿਹਾ, ਕਰਾਉਣੇ ਇਹਦੇ ਨਾਲ ਮੁਲਾਕਾਤ ਤੁਹਾਡੀ। ਹੋਰ ਮਾਮੇ ਫਿਰ ਕਿਵੇਂ ਆ? ਮਾਮੇ ਕੀ ਹਾਲ ਚਾਲ ਆ? ਇਹਨੂੰ ਥੋੜਾ ਜਿਹਾ ਉੱਚਾ ਸੁਣਦਾ ਆ। ਮਾਮੇ ਕੀ ਹਾਲ ਆ?
ਵਧੀਆ।
ਅੱਛਾ, ਫਿਰ ਤਿਆਰੀ ਆ ਪੂਰੀ? ਤਿਆਰੀ ਆ ਪੂਰੀ?
ਦੇਖੀ ਗੋਪੇ ਕੀ ਕਹਿ ਰਿਹਾ ਰਵੀ।
ਸੀਜ਼ਨ ਦੀ ਤਿਆਰੀ ਹੈ ਪੂਰੀ?
ਹੈਂ?
ਤਿਆਰੀ ਹੈ ਪੂਰੀ?
ਹਾਂ, ਫੁੱਲ।
ਪੂਰੀ?
ਪੂਰੀ।
ਖਿੱਚ ਦੋਗੇ ਕੰਮ ਪੂਰਾ?
ਰੱਤੀ ਕੇ ਵੱਢਣ ਜਾਵਾਂਗੇ।
ਕਦੋਂ ਜਾਣਾ ਵੱਢਣ? ਤਿਆਰੀ ਚੱਲ ਰਹੀ ਆ, ਬਲੇਡ ਬਲੂਡ।
ਬੁੜਾ ਆ ਕੇ ਉਹਨਾਂ ਦਾ।
ਤੇ ਟਰਾਲੀ ਲੈਣ ਗਏ ਨੇ ਤੇ ਤੁਹਾਨੂੰ ਦੱਸਦੇ ਆਂ ਵੀ ਕੀ ਚੱਲਦਾ ਅੱਗੇ। ਆ ਸਾਡੇ ਮਾਮਾ ਦੂਜਾ ਆ ਗੋਪਾ, ਇਹ ਥੋੜਾ ਜਿਹਾ ਹਾਈ ਦਿਮਾਗ ਦਾ।
ਇੱਥੇ ਚਕਾ ਲਈਏ ਤੇਰੀ ਸਟਿੱਪ।
ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਆ ਆਪਣੀ ਜਿਹੜੀ ਕੰਬਾਈਨ ਆ, ਜਿਹੜੀ ਆਪਾਂ ਪਹਿਲਾਂ ਲੈ ਕੇ ਜਾਣੀ ਆ ਕਣਕ 'ਚ ਵੱਢਣ ਲਈ। ਮਸ਼ੀਨਾਂ ਸਾਰੀਆਂ ਆਪਣੀਆਂ ਦੋਨੋਂ ਰੈਡੀ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਪੂਰਾ ਜ਼ੋਰ ਆ, ਕਣਕਾਂ ਵੀ ਜਿਹੜੀਆਂ ਪੂਰੀਆਂ ਪੱਕ ਚੁੱਕੀਆਂ ਨੇ। ਸੀਜ਼ਨ ਸਟਿੱਪਾਂ ਝੰਡ ਰਹੇ ਆ, ਬਸ ਕੱਲ ਨੂੰ ਪਰਸੋਂ ਨੂੰ ਕੰਮ ਚੱਲ ਪੈਣਾ। ਪੂਰਾ ਜ਼ੋਰ ਆ ਸੀਜ਼ਨ ਦਾ। ਕਣਕਾਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਣਕਾਂ ਦਾ ਰੰਗ ਆ ਜਿਹੜਾ ਕਿਵੇਂ ਆ, ਵੀ ਕਣਕਾਂ ਵੱਢਣ ਵਾਲੀਆਂ ਹੋਈਆਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਕਣਕਾਂ ਦਾ ਜਿਹੜਾ ਰੰਗ ਆ, ਦੇਖੋ ਕਣਕਾਂ ਪੂਰੀਆਂ ਤਿਆਰ ਨੇ।
ਚਲੋ ਜੀ।
ਦੇਖ ਸਕਦੇ ਹੋ ਤੁਸੀਂ ਆਪਣੀ ਪ੍ਰੀਤ ਕੰਬਾਈਨ ਆ 9 ਮਾਡਲ, ਕ੍ਰਿਸ਼ਨਾ ਕੰਬਾਈਨ ਆ, ਇਹ 15 ਮਾਡਲ ਮਸ਼ੀਨ ਆਪਣੀ। ਅਗਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕੰਬਾਈਨ ਕਿਵੇਂ ਚੱਲਦੀ ਆ, ਇਹਦੀ ਕਿਵੇਂ ਸਫਾਈ ਆ, ਸਾਰਾ ਤੁਹਾਨੂੰ ਦਿਖਾਵਾਂਗੇ, ਕਿਵੇਂ ਕੰਮ ਕਰਦੇ ਆ, ਸਾਰਾ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਦੱਸਾਂਗੇ ਤੁਹਾਨੂੰ।
ਉਹ ਖਲਾ ਦੇ ਉਹਦੇ ਨਾਲ।
ਹਾਂ ਗਿਆਨੀ, ਕਿਵੇਂ ਆ?
ਪਹਿਲਾਂ ਜਿਹੜੀ ਸਟਿੱਪ ਤੀ ਉਹ ਝੰਡਦੇ ਹੁੰਦੇ ਸੀ ਰਿਵਟਾਂ ਨਾਲ, ਹੁਣ ਆਪਾਂ ਨੇ ਨਟਾਂ ਵਾਲੀ ਸਟਿੱਪ ਆ ਜਿਹੜੀ ਉਹ ਲਾਉਂਦੇ ਆ। ਇਹ ਜਿਵੇਂ ਬਲੇਡ ਆਪਾਂ ਚੇਂਜ ਕਰਨਾ, ਕਈ ਵਾਰੀ ਬਲੇਡ ਟੁੱਟ ਜਾਂਦਾ ਨਾ, ਫਿਰ ਇਹ ਚੇਂਜ ਹੋ ਜਾਂਦਾ ਛੇਤੀ, ਨਹੀਂ ਉਹ ਸਾਰੀ ਸਟਿੱਪ ਬਾਹਰ ਕੱਢਣੀ ਪੈਂਦੀ ਸੀ। ਹੁਣ ਆਸਾਨ ਹੋ ਗਿਆ ਕੰਮ, ਨਟ ਖੋਲ ਖੋਲ ਕੇ ਨਵਾਂ ਬਲੇਡ ਜਿਹੜਾ ਲੱਗ ਜਾਂਦਾ, ਹਨਾ ਮਾਮੇ?
ਹੂੰ।
ਆਸਾਨ ਹੋ ਗਿਆ ਨਾ, ਤਿਆਰੀ ਹੈ ਹੁਣ ਪੂਰੀ।
ਕਰ ਰਹੇ ਨੇ ਤੇਰੇ ਤੇ ਗੁੱਸਾ ਕਰੂ ਰਾਤ ਵਾਲੇ ਗੁੱਸਾ ਤਾਰੂ ਕਰਦੇ ਦਾ ਕੰਮ।
ਹਾਂ, ਚਾਹ ਪੀਣੀ ਆ? ਓਏ ਹਟ ਜਾ ਯਾਰ।
ਇਹ ਵੀ ਭਲਾਊਗਾ।
ਚੱਲ ਮੱਛਰਾਂ ਤੋਂ ਤਾਂ ਬਚ ਗਿਆ।
ਯਾਰ ਉੱਠ ਖੜ, ਸਟਿੱਪ ਝੰਡ ਲਾ।
ਸਟਿੱਪ ਮੈਂ ਤਾਂ ਪੁਰਾਣੀ ਪਾ ਕੇ ਤੇ ਚਲਾਵਾਂਗਾ ਵੀ।
ਕਿਉਂ ਨਵੀਂ ਨਹੀਂ ਪਾਣੀ ਹੈਗੀ?
ਨਾ।
ਪਾਈ ਹੋਈ ਆ ਗੋਪੇ ਨਵੀਂ ਪ੍ਰੀਤਨਾ ਦੇ ਪਾਈ ਰਿਪੇਅਰ ਵੇਲੇ।
ਕਿੰਨੀ ਕੁ ਰਹਿ ਗਈ ਮਾਮੇ ਸਟਿੱਪ ਝੰਡਣੀ?
ਹੋ ਗਈ ਬਸ।
ਨਵੀਂ ਪਾਵਾਂਗੇ।
ਇੱਕ ਬਲੇਡ ਰਹਿ ਗਿਆ।
ਨਾ, ਨਵੀਂ ਪਾਵਾਂਗੇ।
ਕਰ ਦੇ ਦੇ ਕੁੰਨ ਜਾ।
ਨਵੀਂ ਪਾਵਾਂਗੇ ਕਿ ਉਹੀ ਰੱਖਾਂਗੇ ਜਿਹੜੀ ਚੱਲ ਰਹੀ ਆ?
ਨਵੀਂ ਉਹ ਆਏ।
ਨਾ, ਜਿਹੜੀ ਵਿੱਚ ਪਈ ਆ ਉਹ ਕਹਿ ਰਿਹਾ।
ਇਹ ਸਪੇਅਰ ਆ।
ਅੱਛਾ ਅੱਛਾ, ਫੇਰ
ਸਪੇਅਰ ਆ।
ਡੈਡੀ ਕਿੱਥੇ ਗਿਆ?
ਘਰ ਤੇ।
ਰੱਖ।
ਹੈਂ?
ਕਰਾਂਗੇ। ਵਗ ਗਿਆ ਭਾਈ ਚੰਨੋ ਤੋਂ ਆ ਕੇ, ਨਹੀਂ ਪਤਾ ਘਰੇ ਗਿਆ ਕਿ ਕਿੱਥੇ ਗਿਆ।
ਕੱਢਦੇ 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 ਕੱਢਦੇ।
ਕੀ ਕੱਢਦੇ?
ਹੋ ਰਿਹਾ, ਚੱਕ ਓਏ ਉੱਪਰ।
ਲਓ ਜੀ, ਦੇਖ ਲਓ ਸਟਿੱਪ ਹੋ ਗਈ ਤਿਆਰ। ਮੌਸਮ ਵੀ ਦੇਖ ਲਓ ਖਰਾਬ ਹੀ ਆ, ਕਣਕਾਂ ਪੱਕੀਆਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਮੌਸਮ ਪੂਰਾ ਖਰਾਬ ਹੋਇਆ ਪਿਆ, ਮੀਂਹ ਦਾ ਕੋਈ ਪਤਾ ਨਹੀਂ ਕਾਹਨੂੰ ਪਵੇ, ਪਰ ਮੀਂਹ ਤਾਂ ਯਾਰ ਸਾਰਾ ਕੰਮ ਖਰਾਬ ਝੋਨਾ ਵਾਲਾ ਤਾਂ ਕੁਛ ਵੀ ਨਹੀਂ ਵੱਢਿਆ ਕਿਸੇ ਨੇ ਵੀ, ਕਣਕ ਦਾ ਇੱਕ ਖੁੱਡ ਵੀ ਨਹੀਂ ਵੱਢਿਆ। ਤਿਆਰੀ ਚੱਲ ਰਹੀ ਆ ਸਟਿੱਪ ਝੰਡ ਲਈ, ਤੁਸੀਂ ਦੇਖ ਸਕਦੇ ਹੋ।
ਇੱਕ ਉਹ ਵੇਚੀ।
ਕੱਲ੍ਹ ਨੂੰ ਤਾਂ ਜਾਵਾਂਗੇ ਵੱਢਣ, ਅੱਜ ਤਿਆਰੀ ਕਰ ਰਹੇ ਆ। ਲੋਕ ਵਿਸਾਖੀ ਕਰਕੇ ਖੜੇ ਨੇ, ਬਾਕੀ ਮੰਡੀ ਵੀ ਨਹੀਂ ਆਈ ਹੈਗੀ, ਕਣਕ ਫਿਰ ਘਰੇ ਰੱਖਣੀ ਪਊਗੀ ਨਹੀਂ, ਤਾਂ ਕਰਕੇ ਜਿਹੜੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ, ਨਹੀਂ ਤਾਂ ਲੋਕ ਵਢਾ ਕੇ ਘਰੇ ਰੱਖ ਸਕਦੇ ਨੇ ਕਣਕ ਨਾ।
ਭਾਈ ਆਰਡਰ ਦਾ ਆਉਂਦੇ।
ਬਾਕੀ ਜੱਗੇ ਮਾਮੇ ਨਾਲ ਕਰੋ ਗੱਲਬਾਤ, ਜੱਗਾ ਮਾਮਾ ਪੂਰਾ ਮੇਲ ਰਿਹਾ।
ਵੀ ਬੋਲਾ ਆ ਕਪੈਨ ਚਲਾਉਂਦਾ।
ਕੀ ਕਹਿ ਰਿਹਾ ਮਾਮੇ?
ਵੀ ਬੋਲਾ ਆ।
ਹੈਂ?
ਹੈਗਾ ਕਪੈਨ ਚਲਾਉਂਦਾ ਗਾ। ਇਹ ਗੱਲ ਪਿੱਛੇ ਤਾਂ ਉਹ ਕਹੀ ਜਾਂਦਾ ਸੀ ਮੈਨੂੰ।
ਕੌਣ? ਕੌਣ?
ਹਰਬੰਸ।
ਹਾਂ।
ਕਹਿੰਦਾ ਕਿ ਯਾਰ ਕਮਾਲ ਦੀ ਗੱਲ ਹੈ, ਖੇਤ ਚ ਤੈਨੂੰ ਮੰਨਦਾ ਮੈਂ ਵੀ ਐਨ ਚਲਾਉਣਾ, ਕਹਿੰਦਾ ਰੋਡ ਤੇ ਜਾ ਕੇ।
ਪੱਕਾ ਫੋਰਮੈਨ ਤੂੰ ਹੈ?
ਹੈਂ?
ਕੌਣ ਕੌਣ ਕਹਿ ਰਹੀ ਸੀ ਤੈਨੂੰ?
ਨਾ ਤਾਂ।
ਆ ਹਰਬੰਸ।
ਕਿਹੜਾ ਰਮੱਛ?
ਆ ਤੇਰਾ ਮਾਸੜਾ।
ਉਹ ਤੈਨੂੰ ਗਾਲਾਂ ਕੱਢ ਰਿਹਾ ਸੀ।
ਨਾ ਚੱਲ ਪਿੱਛੋਂ ਦਾ ਚਾਹੇ ਕੁਛ ਕਹੀ ਜਾਵੇ।
ਚਲ ਉਹ ਤਾਂ ਐਂ ਕਹਿ ਰਿਹਾ ਸੀ, ਕਹਿੰਦਾ ਭੈਣ ਚੋ, ਕਹਿੰਦਾ ਆਪਾਂ ਸੁਨਾਮ ਨਹੀਂ ਲੈ ਕੇ ਗਏ ਤੇ ਮਸ਼ੀਨ।
ਆਓ ਸੁਨਾਮ ਦੀ ਗੱਲ ਆ।
ਕਹਿੰਦਾ ਜੱਗਾ ਕਹਿੰਦਾ ਟਿਚਕ ਟਿਚਕ ਚਲਾਈ ਗਿਆ, ਕਹਿੰਦਾ ਮੈਂ ਦੇਖ ਲਾ ਮਿੰਟ ਮਾਰਿਆ ਜਿੱਦਾਂ ਉਹਨੇ ਆਪਦੀ ਨਹੀਂ ਵੱਟ ਰਹੀ ਉਹ।
ਆਪਾਂ ਰਾਤ ਨੂੰ ਚੱਕ ਦਿੰਦੇ ਉਹ।
ਤੂੰ ਕਿਹੜੀ ਮਸ਼ੀਨ ਚਲਾਏਂਗਾ ਬਾਈ?
ਤੈਂ ਰੋਕਤਾ ਤੇ।
ਹੈ ਪ੍ਰੀਤ ਚਲਾਏਂਗਾ ਕਿ ਉਹ ਦੂਜੀ?
ਪਰ ਅਗਲਾ ਆਪਾਂ ਨੂੰ ਕਹਿਣ ਲੱਗ ਜਾਂਦਾ ਵੀ
ਹਰੀ।
ਹਰੀ ਆ।
ਮੈਂ ਕਹਿਣਗੇ ਘਰ।
ਫੁੱਲ ਚਲਾਏਗਾ ਹੈਂ?
ਜਦ ਉਹਦਾ ਕਹਿੰਦਾ ਫਿਰ ਮੈਂ ਤਾਂ ਲੋ ਮਾਰੀ ਨਹੀਂ ਜਾਲੀ ਦਾ। ਕਹਿੰਦਾ ਅੱਗੇ ਵੜਦੇ ਕੀ ਐ ਚਾ।
ਨਾ ਚਲਾਉਣ ਦਾ ਉਹਨੂੰ ਨਹੀਂ ਪਤਾ ਮਾਮਾ ਇੰਨਾ।
ਨਿੱਕੇ ਚਾਚੇ ਹੋਰੀ ਵੀ ਲੈ ਇੱਕ ਪਿੰਡ ਉੱਥੇ ਹਰਿਆਣੇ ਆ ਗਈਆਂ।
ਤੂੜ ਤੇ ਪੱਪੂ ਆ।
ਆ ਗਏ।
ਹੂੰ।
ਬਾਹਰੇ ਕੱਢ ਲੈ ਵੀਰੇ ਆਹ ਥੋੜਾ।
ਫੋਨ ਦਾ ਚੱਕਰ ਨਹੀਂ ਰਾਤ ਕਰ ਰਿਹਾ ਵੀ।
ਕੀ ਯਾਰ, ਥੋੜਾ ਜਿਹਾ ਥੱਲੇ ਕਰ ਲਾ।
ਥੱਲੇ।